ਹਾਂਜੀ ਕਬੂਤਰ ਵਾਲੇ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਭਰਾ ਜੀ, ਅੱਜ ਲੱਗੇ ਆਪਾਂ ਲਸੋਟਾ ਵੈਕਸੀਨੇਸ਼ਨ ਲਾਉਣ ਕਬੂਤਰਾਂ ਦੇ। ਆਹ ਟੀਕਾ ਆ ਲਸੋਟਾ ਤੇ ਆਹ ਡ੍ਰੌਪ ਆ, ਤੇ ਇਹ ਹਜ਼ਾਰ ਕਬੂਤਰ ਡੋਜ਼ ਆ, ਡੇਢ ਕੁ ਸੌ ਰੁਪਏ ਦਾ ਆ ਜਾਂਦਾ ਆ। ਤੇ ਤਕਰੀਬਨ ਆਪਾਂ ਛੇ ਕੁ ਮਹੀਨਿਆਂ ਬਾਅਦ ਕਬੂਤਰਾਂ ਨੂੰ ਕਰਦੇ ਆ। ਕਬੂਤਰਾਂ ਨੂੰ ਘੁੰਮਣੀ ਬਿਮਾਰੀ ਨਹੀਂ ਪੈਂਦੀ ਹੈਗੀ। ਤੇ ਇੱਕ ਭਰਾ ਆਪਣਾ ਸਰੰਜ ਚਾਹੀਦੀ ਆ ਨਾਲ, ਤੇ ਇਹਨੂੰ ਆਪਾਂ ਮਿਕਸ ਕਰਾਂਗੇ ਤੇ ਮਿਕਸ ਕਰਕੇ ਫਿਰ ਲਾਉਣੇ ਆ, ਫਿਰ ਤੁਹਾਨੂੰ ਦਿਖਾਉਣੇ ਆ ਕਿੱਦਾਂ ਲਾਈਦਾ ਆ। ਭਰਾ ਮੇਰੇ ਸਾਰੇ ਵਰਤਿਆ ਕਰੋ ਤੇ ਘੁੰਮਣੀ ਦੀ ਬਿਮਾਰੀ ਨਹੀਂ ਲੱਗਦੀ ਇਹਨਾਂ ਦਾ, ਬਚਾਅ ਰਹਿੰਦਾ ਭਰਾ ਮੇਰੇ ਸਾਰੇ ਕਬੂਤਰਾਂ ਦਾ। ਥੱਲੇ ਪਹਿਲਾਂ ਇਹਨੂੰ ਭਰ ਲੈਣਾ ਇਸ ਸਰੰਜ ਚੋਂ, ਪਹਿਲਾਂ ਪਾਣੀ ਭਰ ਲੈਣਾ ਇੰਨਾ ਕੁ ਆਪਾਂ। ਪਾਣੀ ਭਰ ਕੇ ਤੇ ਇਹਦੇ ਵਿੱਚ ਭਰ ਦੇਣਾ ਆਪਾਂ। ਲਓ ਜੀ, ਇਹ ਭਰ ਗਿਆ, ਇਹਨੂੰ ਹੁਣ ਹਿਲਾਓ। ਹਿਲਾ ਕੇ ਤੇ ਆਪਾਂ ਫੇਰ ਇਹਨੂੰ ਕੱਢ ਲੈਣਾ ਹੈ। ਕੱਢ ਕੇ ਆਪਾਂ ਡਰੋਪ ਚ ਪਾਉਣਾ ਇਹਨੂੰ। ਬਸ ਰੋਕ ਲਓ। ਲਓ ਕਰੋ ਆਪਣੇ ਰੱਤੇ ਦਾ ਸ਼ੌਂਕ, ਚਿੱਟੀਆਂ ਅੱਖਾਂ ਦਾ। ਇਹ ਹੁਣ ਪਤਾ ਨਹੀਂ ਕਿਹੜੀ ਨਸਲ ਆ, ਕੋਈ ਤਾਂ ਕੋਈ ਕਹਿੰਦਾ, ਕੋਈ ਕੁਛ ਕਹਿੰਦਾ ਆ। ਫੜਿਆ ਹੀ ਆ ਆਪਾਂ, ਪੁਰਾਣਾ ਹੀ ਆ ਕਾਫੀ ਟਾਈਮ ਦਾ ਆਪਣੇ ਕੋਲ। ਆਹ ਇਹਦੇ ਪੈਰ ਆ ਪੰਜੇ, ਚੈੱਕ ਕਰੋ। ਇਹਦੇ ਲਾਉਣੇ ਹੁਣ ਲਸੋਟਾ, ਤੁਹਾਨੂੰ ਦੱਸਦੇ ਕਿੱਦਾਂ ਲਾਈਦਾ ਆ। ਇੱਦਾਂ ਅੱਖ 'ਚ ਪਾ ਕੇ ਹੈ ਨਾ ਇੱਕ ਡਰੋਪ, ਇਹਨੂੰ ਫੜੀ ਰੱਖਣਾ ਆ। ਅੱਖ ਜਦੋਂ ਪੀ ਜੂਗੀ ਤੇ ਫੇਰ ਇਹਦੇ ਪਾਉਣਾ ਹੈਗਾ ਨੱਕ 'ਚ ਇੱਕ ਸਾਈਡ 'ਤੇ। ਸੱਜੀ ਨੱਕ 'ਚ ਪਾ ਦਿਓ, ਚਾਹੇ ਖੱਬੀ ਅੱਖ 'ਚ ਪਾ, ਚਾਹੇ ਖੱਬੀ ਅੱਖ ਤੇ ਸੱਜੀ ਨੱਕ ਹੋ ਗਈ। ਇੱਦਾਂ ਪਾ ਪਾ ਕੇ ਛੱਡੀ ਜਾਣੇ ਆ ਅੰਦਰ ਆਪਾਂ ਤੇ ਕੱਢੀ ਜਾਣੇ ਆ। ਸਾਰੇ ਕਬੂਤਰ ਹੀ ਆ ਆਪਣੇ, ਕਬੂਤਰੀਆਂ ਦੇ ਬਾਅਦ ਚ ਲਾਉਂਦੇ ਆ ਭਰਾ ਮੇਰਾ ਆਪਾਂ। ਕਰ ਦੋ ਪੋਚ। ਲੋ ਜੀ, ਅਸੀਂ ਸ਼ਾਹ ਕਬੂਤਰੀ ਦੇ ਲਾਉਣੇ ਪਏ ਆ ਲਸੋਟਾ। ਇਹ ਆਪਾਂ ਸ਼ੌਂਕ ਨੂੰ ਹੀ ਰੱਖੀ ਹੋ ਆ। ਆਲੀਆਂ ਅੱਖਾਂ ਦੀ ਕਾਲੀ ਸ਼ਾਹ ਕਬੂਤਰੀ, ਇਹ ਸ਼ੌਂਕ ਨੂੰ ਰੱਖੀ। ਨਜ਼ਰ ਵੱਟੂ, ਨਜ਼ਰਾਂ ਬਹੁਤ ਲੱਗਦੀਆਂ ਜਾਨਵਰਾਂ ਨੂੰ। ਇੱਕ ਇੱਕ ਰੱਖਿਆ ਕਰੋ ਵਿੱਚ,
ਆਉਂਦੀ ਹੈ।
ਇੱਕ ਅੱਧਾ ਵਿੱਚ ਰੱਖਿਆ ਕਰੋ ਨਜ਼ਰ ਵੱਟੂ, ਨਜ਼ਰਾਂ ਹੀ ਲੱਗਦੀਆਂ।
ਕਰੋ ਚੈੱਕ ਪਰ ਬੱਚੇ ਦੇ। ਦੋ ਹਜ਼ਾਰ ਛੱਬੀ ਵਾਲੇ ਅਸਲੇ ਆ ਇਹ। ਉੱਡਣ ਚਾਹੇ ਨਾ ਉੱਡਣ, ਉਹ ਕਿਸਮਤ ਆ। ਆਪਾਂ ਦਾ ਜ਼ੋਰ ਪੂਰਾ ਲਾਵਾਂਗੇ।
ਹਾਂ। ਇਹਨੂੰ ਚੱਪ ਦਿੱਤੀ ਸੀਗੀ।
ਚਾਪ ਦਿੱਤੀ, ਇਦਾਂ ਹੋਈ ਸੀਗੀ।
ਤਲਵੰਡੀ ਜਿਹੜੀ ਗਈ ਸੀ ਆਪਣੀ।
ਹੂੰ।
ਉਹ ਹੁੰਦੇ ਥੋੜੀ ਹੋਰ ਹਿਸਾਬ ਦੇ ਬਣ ਗਈ ਨਾ। ਇਹ ਜਮਾ
ਨਿਆਮ ਚੀਜ਼ਾਂ ਨਿਆਮ ਕਿਸੇ ਕਿਸੇ ਨੂੰ ਵਧਾਈ ਦੀਆਂ, ਅਸੀਂ ਸਾਂਭ ਸਾਂਭ ਰੱਖੇ ਆ ਅਸਲ।